ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ।
ਸਤਿਗੁਰਾਂ ਦਾ ਉਪਕਾਰ ਸਾਰਾ ਜਾਣ ਕੇ ਬੇਨਤੀ ਕਰੀਏ। ਹੇ ਮੇਰੇ ਸਤਿਗੁਰੂ ਨਾਨਕ ਦੇਵ, ਗੁਰੂ ਰਾਮਦਾਸ ਸਾਹਿਬ, ਪਾਰ ਬ੍ਰਹਮ ਦਾ ਸਰੂਪ ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਪਾਰ ਬ੍ਰਹਮ ਪਰਮੇਸ਼ਰ ਪੂਰਨ ਸਤਿਗੁਰੂ ਜੀ।
ਅਨਦਿਨ ਨਾਮ ਵਖਾਣਾ ਰਾਮ।
ਇਹ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਅਸੀਂ ਰਾਤ ਦਿਨੇ ਆਪਦੇ ਅੰਮ੍ਰਿਤ ਨਾਮ ਦਾ ਵਿਖਿਆਨ ਕਰੀਏ। ਹੇ ਪਿਆਰੇ,
ਅੰਮ੍ਰਿਤ ਬਾਣੀ ਉਚਰਾ ਹਰ ਜਸ।
ਹੇ ਮਹਾਰਾਜ, ਅੰਮ੍ਰਿਤ ਰੂਪ ਜਿਹੜੀ ਬਾਣੀ ਅਮਰ ਕਰਨ ਵਾਲੀ, ਇਸ ਦੁਆਰਾ ਹਰੀ ਤੇਰਾ ਜਸ Kirtan ਉਚਾਰਨ ਕਰਾਂ, ਕਿਰਪਾ ਕਰੋ ਸਾਡੇ ਤੇ।
ਮਿੱਠਾ ਲਾਗੈ ਤੇਰਾ ਭਾਣਾ ਰਾਮ।
ਹੇ ਅਕਾਲ ਪੁਰਖ ਵਾਹਿਗੁਰੂ, ਆਪ ਦੀ ਰਜਾ ਸਾਨੂੰ ਮਿੱਠਾ ਪਿਆਰੀ ਲੱਗੇ। ਧੰਨ ਗੁਰੂ ਅਰਜਨ ਸਾਹਿਬ ਇੰਨੀਆਂ ਸ਼ਕਤੀਆਂ ਦੇ ਮਾਲਕ ਹੁੰਦਿਆਂ ਹੋਇਆਂ ਤਤੀਆਂ ਲੋਹਾਂ ਤੇ ਬੈਠ ਕੇ ਤੇਰਾ ਕੀਆ ਮੀਠਾ ਲਾਗੇ ਬਚਨ ਕਹੇ, ਅਤੇ ਉਬਲਦੀਆਂ ਦੇਗਾਂ 'ਚ ਬੈਠ ਕਰਕੇ ਮਹਾਰਾਜ ਜਿਵੇਂ ਹਰਿਮੰਦਰ ਸਾਹਿਬ ਵਿੱਚ ਹਰ ਕੀ ਪੌੜੀ ਦੇ ਚੁੱਭਾ ਮਾਰਦੇ ਸੀ, ਐ ਆਨੰਦ ਨਾਲ ਬੈਠੇ ਰਹੇ। ਗਰਮ ਰੇਤਾ ਪੈਂਦਿਆਂ ਤੋਂ ਆਪ ਜਿਵੇਂ ਚੰਨਣ ਬੂਰ ਉੱਤੇ ਪੈਂਦਾ ਹੁੰਦਾ, ਐ ਰਸ ਵਿੱਚ ਬੈਠੇ ਰਹੇ। ਕਿਸੇ ਪ੍ਰਕਾਰ ਦਾ ਭੈ ਨਹੀਂ, ਕਿਸੇ ਤੋਂ ਡਰੇ ਨਹੀਂ, ਕਿਸੇ ਅੱਗੇ ਝੁਕੇ ਨਹੀਂ, ਅਤੇ ਭੈ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਮੰਨਿਆ। ਧੰਨ ਗੁਰੂ ਸਾਹਿਬ ਵਰਗਾ ਭਾਣਾ ਕਿਨ ਮੰਨ ਕੇ ਵਿਖਾਉਣਾ ਹੈ। ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਭਾਣਾ ਤੇਰਾ ਮਿੱਠਾ ਲੱਗੇ, ਪਿਆਰਾ ਲੱਗੇ। ਹੇ ਪਿਆਰੇ,
ਕਰ ਦਇਆ ਮਇਆ ਗੋਪਾਲ ਗੋਬਿੰਦ।
ਹੇ ਗੋਪਾਲ ਪ੍ਰਿਥਵੀ ਦੇ ਪਾਲਕ, ਹੇ ਗੋਬਿੰਦ ਇੰਦਰੀਆਂ ਦੇ ਪ੍ਰਕਾਸ਼ਕ ਚੇਤਨ, ਤੂੰ ਮਾਇਆ ਸਰੂਪ ਹੈ, ਦਿਆਲੂ ਸਰੂਪ ਹੈ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ, ਮਿਹਰਬਾਨੀ ਕਰ।
ਕੋਇ ਨਾਹੀ ਤੁਝ ਬਿਨਾ।
ਸਾਡਾ ਤਾਂ ਮਹਾਰਾਜ ਆਪ ਤੋਂ ਬਗੈਰ ਹੋਰ ਕੋਈ ਵੀ ਨਹੀਂ ਹੈ।
ਸਮਰੱਥ ਅਗੱਥ ਅਪਾਰ ਪੂਰਨ।
ਆਪ ਸਰਬ ਕਲਾ ਸਮਰੱਥ ਹੋ, ਅਗੱਥ ਮਾਇਆ ਰੂਪੀ ਪਦਾਰਥਾਂ ਕਰਕੇ ਨਹੀਂ ਤੁਸੀਂ ਪ੍ਰਾਪਤ ਹੁੰਦੇ, ਤੇ ਗਾਥਾ ਤੋਂ ਕਥਨ ਤੋਂ ਰਹਿਤ ਹੋ, ਤੇ ਸਾਰਿਆਂ ਥਾਂ ਪੂਰਨ ਵਿਆਪਕ ਰੂਪ ਹੋ।
ਕੋਇ ਜੀਉ ਤਨ ਧਨ ਤੁਮ ਮਨ।
ਇਹ ਜ਼ਿੰਦਗੀ ਵੀ ਮਹਾਰਾਜ ਆਪ ਦੀ ਹੈ, ਤਨ ਵੀ ਆਪ ਦਾ ਹੈ, ਧਨ ਵੀ ਆਪ ਦਾ ਹੈ, ਮਨਾਂ ਦੇ ਅੰਦਰ ਵੀ ਤੁਸੀਂ ਆਪ ਹੀ ਵਸ ਰਹੇ ਹੋ।
ਮੂਰਖ ਮੁਗਧ ਅਨਾਥ ਚੰਚਲ।
ਹੇ ਸੱਚੇ ਪਾਤਸ਼ਾਹ, ਸਾਡੀ ਹਾਲਤ ਹੈ ਮੂਰਖ, ਸਤ ਸ਼ਾਸਤਰ ਦੀ ਗਿਆਨ ਤੋਂ ਰਹਿਤ ਮੂਰਖ ਹਾਂ। ਅੱਗੇ
ਮੁਗਧ
ਮੁਗਧ ਹਾਂ ਪਰਮਾਰਥ ਵੱਲੋਂ, ਅਨਾਥ ਸੁਭ ਗੁਣਾ ਰੂਪੀ ਸਾਡਾ ਪਰਿਵਾਰ ਨਹੀਂ, ਅਤੇ ਮਨ ਚੰਚਲ ਹੈ, ਇੱਕ ਥਾਂ ਟਿਕਦਾ ਨਹੀਂ ਹੈ।
ਅਨਾਥ ਚੰਚਲ। ਬਲਹੀਨ ਨੀਚ ਅਜਾਣਾ।
ਵਿਵੇਕ ਰੂਪੀ ਬਲ ਤੋਂ ਹੀਣੇ ਹਾਂ, ਨੀਚ ਕਰਮਾਂ ਨੂੰ ਕਰਨ ਵਾਲੇ ਕਾਮ ਆਦਿਕਾਂ ਵਿਕਾਰਾਂ 'ਚ ਲੱਗੇ ਹੋਏ ਹਾਂ। ਅਜਾਣਾ ਸਰੂਪ ਦੇ ਅਪਰੋਖ ਗਿਆਨ ਤੋਂ ਅਣਜਾਣ ਹਾਂ।
ਬਿਨਵੰਤ ਨਾਨਕ ਸਰਣ ਤੇਰੀ।
ਬੇਨਤੀ ਪੂਰਵਕ ਕਹਿੰਦੇ ਹਾਂ, ਹੇ ਵਾਹਿਗੁਰੂ ਆਪ ਦੀ ਸ਼ਰਨ ਹਾਂ। ਸਤਿਗੁਰੂ ਜੀ ਫਰਮਾਉਂਦੇ ਆ,
ਰਖ ਲੇਹੁ ਆਵਣ ਜਾਣਾ।
ਅਸੀਂ ਮਹਾਰਾਜ ਜਿਹੜਾ ਆਉਣਾ ਜਾਣਾ ਜੰਮਣ ਮਰਨ ਹੈ, ਇਹ ਤੋਂ ਕਿਰਪਾ ਕਰਕੇ ਆਪਦੇ ਸੇਵਕਾਂ ਨੂੰ ਰੱਖ ਲਓ, ਇਹ ਅਰਦਾਸ ਹੈ।
ਸਾਧਹਿ ਸਰਣੀ ਪਾਈਐ ਹਰ ਜੀਉ।
ਹੇ ਹਰੀ ਅਕਾਲ ਪੁਰਖ, ਆਪਦੇ ਸਾਧ ਜੋ ਹਨ, ਜਿਨ੍ਹਾਂ ਨੇ ਮਨ ਨੂੰ ਸਾਧਿਆ ਹੈ, ਉਹਨਾਂ ਗੁਰਮੁਖਾਂ ਦੀ ਸ਼ਰਨ 'ਚ ਸਾਡੇ ਤਾਈਂ ਪਾਉਣਾ ਕਰੋ ਜੀ।
ਗੁਣ ਗਾਵਹਿ ਹਰ ਨੀਤਾ ਰਾਮ।
ਹੇ ਹਰੀ, ਆਪਦੇ ਨਿੱਤਾ ਪ੍ਰਤੀ ਗੁਣਾਂ ਨੂੰ ਗਾਉਣਾ ਕਰੀਏ, ਐਸੀ ਕਿਰਪਾ ਕਰੋ। ਸਾਧੂਆਂ ਦੀ ਸ਼ਰਨ ਪੈ ਕੇ ਆਪਦੇ ਗੁਣਾਂ ਬਾਦ ਨੂੰ ਗਾਉਣਾ ਕਰੀਏ, ਇਹ ਨਿੱਤ ਆਪਦੇ ਗੁਣ ਗਾਈਏ, ਐਸੀ ਕਿਰਪਾ ਕਰੋ, ਐਸਾ ਜੀਵਨ ਬਣ ਜੇ ਸਾਡਾ।
ਧੂਰ ਭਗਤਨ ਕੀ ਮਨ ਤਨ ਲੱਗੂ।
ਹੇ ਮਹਾਰਾਜ, ਜਿਹੜੇ ਤੇਰੀ ਭਗਤੀ ਕਰਨ ਵਾਲੇ ਹੈ, ਉਹਨਾਂ ਦੀ ਧੂੜ ਸਾਡੇ ਮਨ 'ਚ ਪਿਆਰੀ ਲੱਗਦੀ ਹੈ, ਤਨ ਵਿੱਚ ਵੀ ਲੱਗੇ ਸੱਚੇ ਪਾਤਸ਼ਾਹ, ਸਰਧਾ ਰੂਪੀ ਧੂੜਾ ਮਨ 'ਚ ਵੀ ਪ੍ਰਾਪਤ ਹੋਵੇ।
ਧੂਰ ਭਗਤਨ ਕੀ ਮਨ ਤਨ ਲੱਗੂ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਸਾਡੇ ਮਨ ਤਨ ਵਿੱਚ ਪ੍ਰਾਪਤ ਹੋਵੇ, ਲੱਗੇ ਜੀ।
ਸਭ ਪਤਿਤ ਪੁਨੀਤਾ ਰਾਮ।
ਜਿਸ ਸਾਧ ਸੰਗਤ ਦੀ ਧੂੜ ਕਰਕੇ ਸਾਰੇ ਜੀਵ ਯੁੱਗਾਂ ਦੇ ਪਵਿੱਤਰ ਹੋ ਗਏ, ਇਉਂ ਅਸੀਂ ਸਾਰੇ ਪਵਿੱਤਰ ਹੋ ਜਾਈਏ RAM ਹੇ ਪਿਆਰੇ।
ਪਤਤਾ ਪੁਨੀਤਾ ਹੋਹਿ ਤਿਨ ਸੰਗ।
ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਪਾਪੀ ਅਜਾਮਲ ਵਰਗੇ, ਗਨਕਾ ਆਦਿਕ, ਬਾਲਮੀਕ ਆਦਿਕ ਵੀ ਪਵਿੱਤਰ ਹੋ ਜਾਂਦੇ ਹਨ।
ਜਿਨ ਵਿਧਾਤਾ ਪਾਇਆ।
ਜਿਨ੍ਹਾਂ ਨੂੰ ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਤੇਰੇ ਸਰੂਪ ਨੂੰ ਪਾ ਲਿਆ ਹੈ।
ਨਾਮ ਰਾਤੇ ਜੀ ਦਾਤੇ।
ਹੇ ਮਹਾਰਾਜ, ਜੋ ਤੇਰੇ ਨਾਮ 'ਚ ਰੰਗੇ ਹੋਏ ਹੈ, ਉਹ ਤਾਂ ਹੋਰਨਾਂ ਨੂੰ ਜੀਵਨ ਮੁਕਤੀ ਦਾ ਦਾਨ ਦੇਣ ਵਾਲੇ ਐਡੇ ਦਾਤੇ ਬਣ ਗਏ ਹਨ। ਉਹ ਸਾਰਿਆਂ ਦੀ ਜੀਵਨਾਂ ਦੇ ਤਾਂ ਹੀ ਪਰਮੇਸ਼ਰ 'ਚ ਜੋੜ ਕੇ ਜੀਵਨ ਮੁਕਤੀ ਦਾ ਦਾਨ ਦੇਣ ਵਾਲੇ ਹਨ।
ਨਿਤ ਦੇਹ ਚੜ੍ਹੈ ਸਵਾਇਆ।
ਨਿਤਾ ਪ੍ਰਤੀ ਉਹਨਾਂ ਨੂੰ ਆਨੰਦ ਬਖਸ਼ਦੇ ਹੋ ਮਹਾਰਾਜ ਆਪ। ਸਵਾਇਆ ਦੂਣਾ ਚੌਣਾ ਪਹਿਲੀ ਭੂਮਿਕਾ ਤੋਂ ਲਾ ਕੇ ਤੁਰਿਆ ਪਦ ਤੱਕ ਸਵਾਇਆ ਦੂਣਾ ਚੌਣਾ ਬਹੁਤਾ ਹਮੇਸ਼ਾ ਚੜ੍ਹਦਾ ਰਹਿੰਦਾ ਹੈ।
ਰਿੱਧ ਸਿੱਧ ਨਵ ਨਿਧ ਹਰ ਜਪ।
ਹੇ ਮਹਾਰਾਜ, 9 ਨਿਧੀਆਂ, 18 ਸਿੱਧੀਆਂ, ਰਿੱਧੀਆਂ ਆਨੰਦ ਦੀ ਅਟੁੱਟਤਾ ਹਰੀ ਆਪਦੇ Simran ਵਿੱਚ ਹੀ ਸਭ ਕੁਛ ਹੈ, ਜਾਪ ਵਿੱਚ ਹੀ।
ਜਿਨੀ ਆਤਮ ਜੀਤਾ।
ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਉਹਨਾਂ ਦੇ ਸਾਰੇ ਰਿੱਧੀਆਂ ਸਿੱਧੀਆਂ ਗੋਲੀਆਂ ਬਣ ਕੇ ਦਰ 'ਚ ਖੜੀਆਂ ਹਨ।
ਬਿਨਵੰਤ ਨਾਨਕ ਵੱਡ ਭਾਗ ਪਾਈਐ।
ਇਹ ਬੇਨਤੀ ਪੂਰਵਕ ਕਹਿੰਦੇ ਹਾਂ ਸੱਚੇ ਪਾਤਸ਼ਾਹ, ਉੱਤਮ ਭਾਗਾਂ ਕਰਕੇ, ਵੱਡਿਆਂ ਭਾਗਾਂ ਕਰਕੇ, ਨਿਸ਼ਕਾਮ ਕਰਮਾਂ ਵੀ ਵੱਡਿਆਂ ਭਾਗਾਂ ਕਰਕੇ ਆਪ ਦੀ ਪ੍ਰਾਪਤੀ ਹੁੰਦੀ ਹੈ।
ਸਾਧ ਸਾਜਨ ਮੀਤਾ।
ਜਿਹੜੇ ਤੇਰੇ ਸਾਧ ਹਨ, ਜਿਨ੍ਹਾਂ ਨੂੰ ਮਨ ਨੂੰ ਸਾਧਿਆ ਸ਼੍ਰੇਸ਼ਟ, ਸੱਜਣ ਮਨ ਕਰਕੇ, ਮਿੱਤਰ ਬਾਣੀ ਕਰਕੇ ਜਿਹੜੇ ਹਨ, ਸਾਧ ਮਨ ਨੂੰ ਸਾਧਣ ਵਾਲੇ ਸੱਜਣ, ਜਿਨ੍ਹਾਂ ਦੇ ਅੰਦਰ ਵਿਰਾਗ ਵਿਵੇਕ ਹਰ ਸੰਮਤੀ ਮੋਖ ਇੱਛਾ ਆਦਿਕ ਸੱਜਣ ਹਨ ਤੇ ਮਿੱਤਰ ਸਰਵਣ ਮੰਨਣ ਨਿਧਿਆਸਨ ਆਦਿ ਗੁਣ ਜਿਨ੍ਹਾਂ ਦੇ ਅੰਦਰ ਹਨ, ਉਹ ਸਾਡੇ ਮਨ ਬਾਣੀ ਸਰੀਰ ਦੇ ਸੱਜਣ ਤੇ ਮਿੱਤਰ ਹਨ।
ਜਿਨੀ ਸੱਚ ਵਣਜਿਆ ਹਰ ਜੀਉ,
ਜਿਨ੍ਹਾਂ ਨੇ ਹਰੀ ਪਿਆਰੇ ਜੀ, ਜਿਨ੍ਹਾਂ ਨੇ ਸੱਚੇ ਨਾਮ ਨੂੰ ਖਰੀਦਣਾ ਕੀਤਾ ਗੁਰਾਂ ਤੋਂ ਮਨ ਤਨ ਧਨ ਦੇ ਕੇ,
ਸੇ ਪੂਰੇ ਸਾਹਾ ਰਾਮ।
ਉਹ ਪੂਰਨ ਸ਼ਾਹੂਕਾਰ ਹਨਗੇ। ਬਾਕੀ ਸਾਰੇ ਭਾਵੇਂ ਸ਼ਾਹੂਕਾਰ ਹੈ ਪਰ ਕੰਗਾਲ ਹਨਗੇ। ਉਹ ਪੂਰੇ ਸਵਾਸਾਂ ਵਾਲੇ ਹਨਗੇ, ਉਹ ਪੂਰੇ ਸ਼ਾਹ ਪਾਤਸ਼ਾਹ ਦਾ ਆਪਦਾ ਸਰੂਪ ਹਨ ਜੀ।
ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ,
ਹੇ ਹਰੀ ਜੀ, ਉਹਨਾਂ ਦੇ ਪਾਸ ਗਿਆਨ ਆਦਿਕਾਂ ਦਾ ਅਤੇ ਸ਼ੁਭ ਗੁਣਾਂ ਦਾ, ਦੈਵੀ ਸੰਪਦਾ ਦਾ, ਆਸਰੀ ਸੰਪਦਾ ਦਾ ਭਾਵ ਰੂਪ ਬਹੁਤ ਖਜ਼ਾਨਾ ਉਹਨਾਂ ਦੇ ਪਾਸ ਹੈ।
ਹਰ Kirtan ਲਾਹਾ ਰਾਮ।
ਅਤੇ ਉਹ ਹਰੀ ਦੇ Kirtan ਦਾ ਕਲਯੁਗ ਦਾ ਜ਼ਮਾਨਾ ਉਧਰਨ ਦਾ ਸਾਜ ਜਾਣ ਕੇ ਲਾਹਾ ਪ੍ਰਾਪਤ ਕਰਦੇ ਰਹੇ ਰਾਮ।
ਕਾਮ
ਉਹਨਾਂ ਕੋਲੇ ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕਾਂ ਦਾ ਬਹੁਤ ਖਜ਼ਾਨਾ ਵੱਡਾ ਹੈ।
ਕ੍ਰੋਧ ਨਾ ਲੋਭ ਵਿਆਪੈ,
ਉਹਨਾਂ ਨੂੰ ਕਾਮ ਦਾ ਫੁਰਨਾ ਨਹੀਂ ਵਿਆਪਦਾ, ਲੋਭ ਨਹੀਂ ਵਿਆਪਦਾ ਹੈ।
ਜੋ
ਕਾਮ ਕ੍ਰੋਧ
ਕਾਮ ਕ੍ਰੋਧ ਨਾ ਲੋਭ ਵਿਆਪੈ,
ਨਾ ਕ੍ਰੋਧ ਚਿੰਬੜਦਾ ਹੈ, ਨਾ ਕਾਮ ਦਾ ਫੁਰਨਾ ਵਿਕਾਰੀ ਕਰਦਾ ਹੈ ਅਤੇ ਨਾ ਕ੍ਰੋਧ ਕਰਕੇ ਤੇਜ਼ ਹੁੰਦੇ ਹਨ।
ਜੋ ਜਨ ਪ੍ਰਭ ਸਿਉ ਰਾਤਿਆ।
ਤਿੰਨਾਂ ਦੇ ਸੁਭਾਅ ਹੈ ਜਿਹੜੇ ਜਨ ਭਗਤ ਵਾਹਿਗੁਰੂ ਤੇਰੇ ਨਾਲ ਰੰਗੇ ਹੋਏ ਹਨ,
ਏਕ ਜਨ ਹੈ ਏਕ ਮਨ ਹੈ,
ਉਹ ਤਾਂ ਇੱਕੋ ਹੀ ਤੇਰੇ ਸਰੂਪ ਨੂੰ ਸਾਰੇ ਵਿਆਪਕ ਜਾਣਦੇ ਹੈ, ਇੱਕੇ ਨੂੰ ਹਿਰਦੇ ਦੇ ਅੰਦਰ ਸਾਖੀ ਰੂਪ ਜਾਣ ਕੇ ਮੰਨਦੇ ਹਨ।
ਰਾਮ ਕੈ ਰੰਗ ਮਾਤਿਆ।
ਉਹ ਹੇ ਰਾਮ ਆਪਦੇ ਰੰਗ ਪ੍ਰੇਮ ਚ ਮਸਤ ਹੋਏ ਹੋਏ ਹਨ।
ਲਗ ਸੰਤ ਚਰਣੀ ਪੜੇ ਸਰਣੀ,
ਜਿਹੜੇ ਤੇਰੇ ਇਹੋ ਜਿਹੇ ਸੰਤਾਂ ਭਗਤਾਂ ਦੀ ਚਰਨੀ ਪਏ ਹੈ, ਉਹ ਆਪ ਦੀ ਵਾਹਿਗੁਰੂ ਸ਼ਰਨ ਪਏ ਹੋਏ ਹਨ।
ਮਨ ਤਿਨਾ ਓ ਮਾਹਾ।
ਉਹਨਾਂ ਦੇ ਮਨ 'ਚ ਤਾਂ ਹਰ ਵਕਤ ਉਤਸ਼ਾਹ ਬਣਿਆ ਰਹਿੰਦਾ ਆਪ ਦੀ ਪ੍ਰਾਪਤੀ ਦਾ।
ਬਿਨਵੰਤ ਨਾਨਕ ਜਿਨ ਨਾਮ ਪੱਲੈ,
ਬੇਨਤੀ ਪੂਰਵਕ ਸਤਿਗੁਰੂ ਜੀ ਕਹਿੰਦੇ ਹਨ, ਜਿਨ੍ਹਾਂ ਦੇ ਪੱਲੇ ਹਿਰਦੇ ਦੇ ਅੰਦਰ ਅੰਮ੍ਰਿਤ ਨਾਮ ਦਾ ਪ੍ਰਕਾਸ਼ ਹੈ,
ਸੇਈ ਸੱਚੇ ਸਾਹਾ।
ਉਹ ਸੱਚੇ ਸ਼ਾਹੂਕਾਰ ਹੈ, ਬਾਕੀ ਝੂਠੇ ਹਨ ਸੰਸਾਰ ਦੇ। ਸੱਚੇ ਸਵਾਸਾਂ ਵਾਲੇ ਹਨ, ਸਫਲੇ ਹੈ।
ਨਾਨਕ ਸੋਈ ਸਿਮਰੀਐ ਹਰ ਜੀਉ,
ਹੇ ਹਰ ਜੀ ਦੇ ਪਿਆਰੇ ਸੰਤ ਜਨੋ, ਉਸ ਹਰੀ ਜੀ ਦੇ ਤਾਈਂ Simran ਕਰੀਏ ਇੱਕ ਚਿੱਤ ਹੋ ਕੇ।
ਜਾ ਕੀ ਕਲ ਧਾਰੀ RAM।
ਸੋਈ ਕੌਣ ਜਿਹਦੀ ਸਾਰਿਆਂ 'ਚ ਕਲਾ ਸ਼ਕਤੀ ਧਾਰੀ ਹੋਈ ਹੈ, ਚੇਤਨ ਸੱਤਾ ਦੇ ਨਾਲ ਸਾਰਿਆਂ ਨਾਲ ਆਪਾਂ ਜਿਉਂਦੇ ਜਾਗਦੇ ਜਿਸ ਦੀ ਸੱਤਾ ਦੇ ਆਸਰੇ ਚੱਲ ਰਹੇ ਹਾਂ, ਜਿਸ ਦੀ ਕਲਾ ਸਾਰਿਆਂ 'ਚ ਧਾਰਨ ਕੀਤੀ ਹੋਈ ਹੈ।
ਗੁਰਮੁਖ ਮਨਹੁ ਨਾ ਵੀਸਰੈ ਹਰ ਜੀਉ।
ਹਰ ਜੀ ਦੇ ਪਿਆਰੇ ਸੰਤ ਜਨੋ, ਹਰੀ ਸਾਰਿਆਂ ਦਾ ਜੀਵਨ ਰੂਪ ਚੇਤਨ ਗੁਰਮੁਖਾਂ ਦੇ ਮਨ ਚੋਂ ਨਹੀਂ ਭੁੱਲਦਾ।
ਗੁਰਾਂ ਦੁਆਰਾ ਕਦੇ ਵੀ ਨਾ ਵਿਸਰੇ ਮਨ ਚੋਂ।
ਕਰਤਾ ਪੁਰਖ ਮੁਰਾਰੀ RAM।
ਉਹ ਸਾਰੇ ਜਗਤ ਦਾ ਕਰਤਾ ਹੈ, ਸਾਰਿਆਂ ਦਾ ਪੂਰਨ ਹੈ, ਮੁਰਦਿਆਂ ਆਦਿਕਾਂ ਦਾ ਆਰੀ, ਨਾਸ ਕਰਨ ਵਾਲਾ ਦਿੱਤੀ ਰੂੜ ਹੋ ਕੇ ਚੇਤਨ ਮੋਹ ਆਦਿਕਾਂ ਦਾ।
ਦੂਖ ਰੋਗ ਨਾ ਭਉ ਵਿਆਪੈ,
ਫੇਰ ਜੰਮਣ ਮਰਨ ਦਾ ਦੁੱਖ, ਹਉਮੈ ਦਾ ਰੋਗ, ਕਿਸੇ ਪ੍ਰਕਾਰ ਦਾ ਡਰ ਨਹੀਂ ਉਹਨਾਂ ਨੂੰ ਵਿਆਪਦਾ ਲੱਗਦਾ।
ਜਿਨੀ ਹਰ ਹਰ ਧਿਆਇਆ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ ਇੱਕ ਚਿੱਤ ਹੋ ਕੇ,
ਸੰਤ ਪ੍ਰਸਾਦ ਤਰੇ ਭਵ ਜਲ,
ਉਹ ਸੰਤਾਂ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤਰ ਗਏ, ਮੁਕਤ ਹੋ ਗਏ ਹਨ।
ਪੂਰਬ ਲਿਖਿਆ ਪਾਇਆ।
ਪੂਰਬ ਜਿਨ੍ਹਾਂ ਨੇ ਨਿਸ਼ਕਾਮ ਕਰਮ ਕੀਤੇ ਸੀ, ਈਸ਼ਵਰ ਨੇ ਉਹਨਾਂ ਦੇ ਪੁੰਨਾਂ ਦੇ ਪ੍ਰੇਰੇ ਹੋਏ ਨੂੰ ਮੱਥੇ ਤੇ ਲੇਖ ਪਾ ਦਿੱਤਾ। ਇਸ ਕਰਕੇ ਉਹਨਾਂ ਨੇ ਇਸ ਜਨਮ ਵਿੱਚ ਵਾਹਿਗੁਰੂ ਨੂੰ ਪਾ ਲਿਆ ਹੈ।
ਵਜੀ ਵਧਾਈ ਮਨ ਸਾਂਤ ਆਈ,
ਉਹਨਾਂ ਦੇ ਜਸ ਰੂਪੀ ਵਧਾਈਆਂ ਖੁਸ਼ੀਆਂ ਵੱਜ ਗਈਆਂ ਹਨ। ਮਨ 'ਚ ਵਾਸ਼ਨਾ ਦਾ ਨਾਸ ਹੋਣੇ ਕਰਕੇ ਸ਼ਾਂਤੀ ਆ ਕੇ ਪ੍ਰਾਪਤ ਹੋ ਗਈ।
ਮਿਲਿਆ ਪੁਰਖ ਅਪਾਰੀ।
ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਜੋ ਪੂਰਨ ਪਰਮੇਸ਼ਰ ਹੈ, ਉਹਨਾਂ ਨੂੰ ਸਾਧ ਸੰਗਤ ਜੀ ਮਿਲ ਗਿਆ ਹੈ।
ਬਿਨਵੰਤ ਨਾਨਕ ਸਿਮਰ ਹਰ ਹਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਬੇਨਤੀ ਪੂਰਵਕ ਉਹ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਹਰ ਦਾ Simran ਕਰਦੇ ਆ।
ਇਛ ਪੁੰਨੀ ਹਮਾਰੀ।
ਹਮਾਰੀ ਸਾਡੀ ਤੱਤਵੇਤਿਆਂ ਦੀ ਇੱਛਾ ਪੂਰੀ ਹੋ ਗਈ, ਇਉਂ ਤਮਾਮ ਜਿਗਿਆਸੂਆਂ ਦੀ ਇੱਛਾ ਪੂਰੀ ਹੋਵੇਗੀ।